ਆਉਣਾ ਵੀਰੇ। ਹਾਂਜੀ ਵੀਰੇ।
ਵੀਰੇ, ਅਸੀਂ ਵਾਈਫਾਈ ਲੋਡ ਕਰਨ ਆਏ ਆ।
ਵਾਈਫਾਈ ਤੇ ਸਾਡਾ ਕਈ ਦਿਨਾਂ ਤੋਂ ਖਰਾਬ ਸੀ, ਪਰ ਤੁਸੀਂ ਅੱਜ ਆਏ ਆ। ਅਸੀਂ 2-3 ਮਹੀਨਿਆਂ ਤੋਂ ਕੰਪਲੇਂਟ ਕਰ ਰਹੇ ਹਾਂ, ਤੁਸੀਂ ਆ ਨਹੀਂ ਰਹੇ।
ਬਾਈ, ਹਜੇ ਸਾਨੂੰ ਕੰਪਨੀ ਵੱਲੋਂ ਨਹੀਂ ਆਰਡਰ ਆਇਆ ਸੀ।
ਕੰਪਨੀ ਨੇ ਦਿੱਤਾ ਨੀ ਤੁਹਾਨੂੰ ਅੱਗੇ ਤੋਂ ਵੀ?
ਨਹੀਂ ਜੀ, ਅਸੀਂ ਯਾਰ ਨਵਾਂ ਹੀ ਹੁਣੀ ਜੁਆਇਨ ਹੋਏ ਅਸੀਂ ਯਾਰ।
ਅੱਗੇ ਤੋਂ ਤੁਹਾਨੂੰ ਦੇਖਿਆ ਨਹੀਂ ਕਦੇ।
ਹੁਣੀ ਜੁਆਇਨ ਹੋਏ ਆ।
ਕੱਲ ਹੀ ਜੁਆਇਨ ਹੋਏ ਆ, ਕੱਲ ਹੀ।
ਚਲੋ ਆ ਜਾਓ ਫਿਰ। ਰੱਖੋ। ਆ ਲੱਗਿਆ ਸਾਡਾ ਵਾਈਫਾਈ, ਇਹ ਕਰ ਲਓ।
ਬਾਈ, ਵੈਸੇ ਕੀ ਹੋਇਆ ਸੀ ਇਹਨੂੰ?
ਇਹ ਬਈ ਨੈਟ ਨਹੀਂ, ਇਹ 'ਚ ਪੈਕ ਵੀ ਪਵਾਇਆ ਸੀ ਪਰ ਨੈਟ ਨਹੀਂ, ਰੇਂਜ ਨਹੀਂ ਆ ਰਹੀ। ਵੀ ਵਾਈਫਾਈ ਵਾਲੇ ਕਹਿ ਰਹੇ ਸੀ ਵੀ ਇੱਥੇ ਪ੍ਰੋਬਲਮ ਆ, ਕੋਈ ਸਰਵਰ ਚੱਲ ਰਿਹਾ ਤੇ ਉਹ ਤਾਂ ਕਰਕੇ ਉਹ ਆਂਦੇ ਕੰਪਨੀ ਵਾਲੇ ਭੇਜਾਂਗੇ। ਹੋ ਜਾਊਗਾ ਵੀਰੇ ਅੱਜ ਠੀਕ?
ਹੋ ਜੂਗਾ, ਹੋ ਜੂਗਾ। ਆ ਗਲਾਸ ਪਾਣੀ।
ਬਈ ਦੋ ਗਲਾਸ ਪਾਣੀ ਦੇ ਮਿਲ ਜਾਣਗੇ?
ਹਾਂਜੀ ਵੀਰੇ, ਲਿਆ ਦਿੰਦੇ। ਵੀਰੇ, ਦੋ ਹੀ ਚਾਹੀਦੇ ਨਾ?
ਹਾਂਜੀ ਬਾਈ।
ਹਾਂਜੀ ਹਾਂਜੀ, ਲਿਆ ਦੋ।
ਆ ਲਓ ਵੀਰੇ ਪਾਣੀ।
ਬਈ ਧੰਨਵਾਦ।
ਕਿੰਨੀ ਤਨਖਾਹ ਦਿੰਦੇ ਆ ਬਈ ਤੁਹਾਨੂੰ ਕੰਪਨੀ ਵਾਲੇ?
ਬਸ ਬਾਈ, 30,000 ਆ ਮਹੀਨੇ ਦਾ।
ਚੱਲ ਬਹੁਤ ਆ, ਮੁੱਕਦਾ ਨਹੀਂ ਖਾਦਾ ਪੀਤਾ।
ਹਾਂਜੀ।
ਯਾਰ, ਮੇਰਾ ਸਰ ਨੂੰ ਕਿਉਂ ਲੱਗ ਗਿਆ?
ਸਾਰਾ ਕੁਝ ਚੱਕ ਲਾ, ਚੱਕ ਲਾ।
ਲਿਆ ਜਲਦੀ।
ਇਹ ਕੰਮ ਚੱਲਦਾ ਵੀਡੀਓ।
ਰੁਕੋ ਰੁਕੋ, ਕਿੱਧਰ ਚੱਲੇ ਹੋ?
ਵੀਰੇ, ਸਾਨੂੰ ਜਾਣ ਦੇ, ਤੂੰ ਪਰੇ ਹੋ।
ਕਿੱਧਰ?
ਆ ਤੂੰ ਜਾਣ ਦੇ।
ਤੂੰ ਜਾਣ ਦੇ।
ਮੇਰੀ ਲਿਆ ਮੇਰੀ।
ਓ ਰੁਕ ਜਾ। ਠੀਕ ਆ, ਚਲੋ। ਕਿੱਧਰ ਚੱਲੇ ਆ?
ਬਈ ਕੁਛ ਨਹੀਂ ਹੋਇਆ ਤੈਨੂੰ ਕੀ?
ਛੱਡੋ, ਚੋਰੀ ਕਰਦੇ ਆ ਬਾ ਇਹਨਾਂ ਨੂੰ।
ਓਏ, ਬੈਠ ਇੱਥੇ।
ਬਸ।
ਬੈਠ ਇੱਥੇ। ਬਾਬ ਕਰਦੇ ਆ, ਬਾਬ ਕਰਦੇ ਆ, ਬਾਬ ਕਰਦੇ ਆ, ਬਾਬ ਕਰਦੇ ਬਾਈ।
ਮਾਫ ਕਰ ਦੋ।
ਓਏ, ਚੋਰੀ ਕਰਦੇ ਆ,
ਮਾਫ
ਚੋਰੀ ਕਰਦੇ ਆ।
ਚੋਰੀ ਕਰਦੇ ਆ।
ਮਾਫ ਕਰ
ਲੈ ਪੁਲਿਸ ਨੂੰ ਫੋਨ ਮੈਂ ਲਾਉਣਾ ਇਸ ਸੋਚ ਨੂੰ ਫੋਨ।
ਬਾਈ। ਨਾ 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 ਬਾਈ।
ਆਈ ਆਈ।
ਅੱਗੇ ਨਾ ਕਰਾਂਗੇ ਚੋਰੀ।
ਨਹੀਂ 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 ਨਹੀਂ।
ਨਹੀਂ ਬਾਈ, ਨਹੀਂ।
ਤੁਹਾਨੂੰ ਪਤਾ ਕਿਵੇਂ ਪਤਾ ਲੱਗਿਆ ਮੈਨੂੰ? ਸੀਸੀਟੀਵੀ ਕੈਮਰੇ ਲੱਗੇ ਸੀ।
ਹੈਲੋ।
ਓ ਯਾਰ ਬਈ, ਮੈਂ ਕਿਵੇਂ ਆਇਆ ਕਿ ਮੈਂ ਦੋ ਬੰਦੇ ਵਾਈਫਾਈ ਵਾਲੇ ਸੱਦੇ ਸੀ, ਉਹ ਚੋਰ ਲੱਗਦੇ ਆ ਮੈਨੂੰ। ਮੇਰੀ ਚਾਹ 'ਚ ਪਤਾ ਨਹੀਂ ਕੋਈ ਮਿਲਾਤਾ। ਹਾਂ, ਅੱਗੇ ਤਾਂ ਆਏ ਨਹੀਂ 2-3 ਮਹੀਨਿਆਂ ਤੋਂ ਤੇ ਅੱਜ ਆ ਗਏ ਇੱਕਦਮ ਹੀ। ਚੋਰ ਲੱਗਦੇ ਆ, ਉਹਨਾਂ ਕੋਲੇ ਸੰਦ ਸੁੰਦ ਵੀ ਵਾਈਫਾਈ ਵਾਲੇ ਠੀਕ ਕਰਨ ਵਾਲੇ ਆਏਂਗੇ ਯਾਰ। ਹਾਂ, ਤੂੰ ਨਾ ਮੇਰਾ ਬਾਈ ਆ ਜਾ, ਮੈਂ ਹੁਣ ਜਾਣ ਕੇ ਐਕਟਿੰਗ ਕਰੂੰਗਾ ਬੇਹੋਸ਼ ਹੋਣ ਦੀ, ਘੇਰ ਲੈਣਾ ਉਹਨਾਂ ਨੂੰ, ਠੀਕ ਆ?
ਠੀਕ ਹੈ ਬਾਈ, ਆ ਜਾਵਾਂਗੇ।
ਚੱਲ ਆ ਜਾ।
ਆ ਜਾਵਾਂਗੇ।
ਠੀਕ ਆ। ਲੱਗ ਗਿਆ ਪਤਾ ਉਹਨੂੰ, ਮੈਂ ਤਾਂ ਸੱਦਿਆ ਸੀ।
ਨਹੀਂ
ਹਾਂ, ਐਵੇਂ ਨਹੀਂ ਸਾਨੂੰ ਜੱਟ ਆਖਦੇ ਆ। ਠੀਕ ਆ, ਟਿਕਾਉਣਾ ਤੁਹਾਨੂੰ ਐਸਐਸ ਕਾਦਾ।
ਨਾ ਵੀਰੇ ਨਾ, ਸੌਰੀ ਸੌਰੀ ਸੌਰੀ।
ਅੱਗੇ ਤੋਂ ਕਰੋਗੇ?
ਠੀਕ ਆ ਜੀ, ਕਿੱਦਾਂ ਸਾਰੇ? ਉਮੀਦ ਕਰਦਾ ਵਧੀਆ ਹੋਗੇ। ਮੈਂ ਤੁਹਾਡਾ ਆਪਣਾ ਆਰਸ਼ Chak Kalyan Wala। ਇਸ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। ਜਿੰਨੇ ਤੁਸੀਂ ਕਮੈਂਟ ਕਰੋਗੇ, ਜਿਹੜੀ ਅਗਲੇ ਵੈਡਨਸਡੇ ਨੂੰ ਵੀਡੀਓ ਆਊਗੀ, ਹੁਣ ਨਵੀਂ ਵੀਡੀਓ ਵੈਡਨਸਡੇ ਨੂੰ ਆਊਗੀ, ਜਿਹਦਾ ਨਾਮ ਹੈਗਾ ਗਰੀਬ ਬੰਦੇ ਦਾ ਪੁੰਨ। ਤੇ ਇਹ ਵੀਡੀਓ 'ਚ ਜਿਹੜੇ ਤੁਸੀਂ ਕਮੈਂਟ ਕਰੋਗੇ, ਉਹ ਵੀਡੀਓ 'ਚ ਬੋਲੇ ਜਾਣਗੇ। ਇਹ ਵੀਡੀਓ ਅਸੀਂ ਬੀਬੀਆਂ ਭੈਣਾਂ ਲਈ ਬਣਾਈ ਆ। ਹੁਣ ਜਿਹੜੇ ਵੀਰ ਇਕੱਲੇ ਹੁੰਦੇ ਆ ਘਰੇ ਵੀ, ਵੀਰੋ, ਜਦੋਂ ਤੁਸੀਂ ਘਰੇ ਇਕੱਲੇ ਹੁੰਦੇ ਆ ਘਰੇ, ਤਾਂ ਜਿਹੜਾ ਗੇਟ ਹੁੰਦਾ ਉਹਦਾ ਗੇਟ ਡਾ ਕੇ ਰੱਖਿਆ ਕਰੋ, ਠੀਕ ਹੈ? ਤੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਬੇਨਤੀ ਆ ਵੀ ਅੱਜ ਕੱਲ੍ਹ ਦੇ ਹੁਣ ਨਸ਼ੇੜੀ ਆਪਣੇ ਘਰੇ ਆ ਕੇ ਵੜ ਜਾਂਦੇ ਆ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਇਹ ਵੀਡੀਓ ਅਸੀਂ ਤਾਂ ਬਣਾਈ ਆ, ਜਿਹੜੇ ਵੀਰ YouTube ਤੇ ਵੇਖਦੇ ਆ, ਇਸ ਵੀਡੀਓ ਨੂੰ ਲਾਜ਼ਮੀ ਦੇਖੋ ਤੇ ਧੰਨਵਾਦ।